ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਜਾਣਦੇ ਹੀ ਹਾਂ ਕਿ ਹੁਣ ਇਹ ਜਿਹੜੀ ਮਾਰਕੀਟ ਆ ਕੈਲਗਰੀ ਦੀ, ਥੋੜੀ ਜੀ ਅੱਗੇ ਨਾਲੋਂ ਸਲੋ ਹੋਣ ਲੱਗੀ ਹੋਈ ਆ। ਆਬਵੀਅਸਲੀ ਉਹਦੇ ਪਿੱਛੇ ਕਾਫੀ ਕਾਰਨ ਹੈਗੇ ਨੇ ਤੇ ਉਹਨਾਂ ਚੋਂ ਸਾਰਿਆਂ ਨਾਲੋਂ ਵੱਡਾ ਜਿਹੜਾ ਕਾਰਨ ਆ, ਉਹ ਸਾਨੂੰ ਪਤਾ ਹੀ ਆ ਕਿ ਵੀ ਉਹ ਟੈਰਿਫਸ ਦਾ ਹੈਗਾ। ਤੇ ਟੈਰਿਫਸ ਦਾ ਜਿਹੜਾ ਥ੍ਰੈਟ ਆ, ਉਹਨੇ ਕਹਿ ਲਓ ਇੱਕ ਡਰ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਪਾਇਆ ਹੋਇਆ, ਉਹਦਾ ਹੁਣ ਪਤਾ ਨਹੀਂ ਕਿਵੇਂ ਇਲਾਜ ਹੋਣਾ, ਕਦੋਂ ਹੋਣਾ, ਕਿਵੇਂ ਹੋਣਾ, ਕਿਸੇ ਨੂੰ ਕੁਝ ਨਹੀਂ ਪਤਾ। ਸਾਰੇ ਇਹੀ ਮੰਨਦੇ ਆ ਕਿ ਚਲੋ ਨਾ ਲੱਗਣ ਤਾਂ ਚੰਗੀ ਗੱਲ ਆ, ਪਰ ਇਹਦਾ ਇਕਨੋਮੀ ਦੇ ਉੱਤੇ ਜਿਹੜਾ ਕਾਫੀ ਜ਼ਿਆਦਾ ਅਸਰ ਪੈ ਰਿਹਾ। ਤੇ ਉਹ ਪਰ ਆਪਾਂ ਅੱਜ ਉਹਦੇ ਤੇ ਜ਼ਿਆਦਾ ਗੱਲ ਨਹੀਂ ਕਰਦੇ। ਅੱਜ ਆਪਾਂ ਗੱਲਾਂ ਕਰਦੇ ਹਾਂ ਵੀ ਕੈਲਗਰੀ ਦੇ ਵਿੱਚ right now real estate market ਆ ਜਿਹੜੀ, ਉਹਦੇ 'ਚ ਕੀ ਹੋ ਰਿਹਾ। ਆਪਾਂ ਰੈਂਟਲ ਮਾਰਕੀਟ ਦੀ ਵੀ ਥੋੜੀ ਜੀ ਗੱਲ ਕਰਾਂਗੇ ਜ਼ਰੂਰ। ਤੇ ਨਾਲ ਆਪਾਂ ਜੇ ਤੁਸੀਂ ਨਵਾਂ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਜ਼ਰੂਰ ਅੱਜ ਵਾਲੀ ਵੀਡੀਓ ਵਿੱਚ ਧਿਆਨ ਦਿਓ ਕਿ ਨਵੇਂ ਘਰਾਂ ਬਾਰੇ ਕੀ ਹੋ ਰਿਹਾ ਰਾਈਟ now. ਤੇ ਫੇਰ ਆ ਜਾਂਦੀ ਗੱਲ ਆਪਣੇ ਵੀ ਇੱਕ ਜਿਹੜਾ ਪ੍ਰੋਜੈਕਟ ਹੈਗਾ ਕੈਲਗਰੀ ਦਾ ਤੇ ਰੌਕੀ ਵਿਊ ਕਾਉਂਟੀ ਦਾ, ਜਿਹੜਾ ਕਿ ਬਹੁਤ ਵੱਡਾ ਪ੍ਰੋਜੈਕਟ ਹੈ, ਉਹਦੇ ਬਾਰੇ ਆਪਾਂ ਗੱਲ ਜ਼ਰੂਰ ਕਰਦੇ ਹਾਂ। ਤੇ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਵੀ ਜਿਹੜੀ ਕਿ ਸਿਟੀ ਆਫ ਕੈਲਗਰੀ ਦੇ ਤੇ ਆਪਣੇ ਰੌਕੀ ਵਿਊ ਕਾਉਂਟੀ ਨੇ ਰਲ ਕੇ ਇੱਕ ਬਹੁਤ ਵੱਡਾ ਪ੍ਰੋਜੈਕਟ ਤਿਆਰ ਕਰ ਰਹੇ ਨੇ। ਉਹ ਹੈਗਾ ਆਪਣੇ ਇਹਨਾਂ ਨੇ ਜਿਵੇਂ ਆਪਾਂ ਖੁਸ਼ਕ ਬੰਦਰਗਾਹ ਕਹਿ ਦਿੰਦੇ ਆ ਪੰਜਾਬੀ ਚ, ਜਿਹੜੀ ਇਨਲੈਂਡ ਪੋਰਟ, ਉਹਦੇ ਤੇ ਕੰਮ ਕਰ ਰਹੇ ਨੇ, ਜਿਹੜਾ ਕਿ 7 ਬਿਲੀਅਨ ਡਾਲਰ ਦਾ ਪ੍ਰੋਜੈਕਟ ਹੈਗਾ। ਕਾਫੀ ਵੱਡਾ ਪ੍ਰੋਜੈਕਟ ਆ, ਜਿਹਦੇ ਨਾਲ ਮਤਲਬ ਕਿ ਜਿਹੜੇ ਕੰਮਕਾਰ ਵੀ ਇੱਥੇ ਬਹੁਤ ਵਧਣਗੇ ਤੇ ਉਹਨਾਂ ਨੂੰ ਉਮੀਦ ਆ ਵੀ 10 ਤੋਂ 12 ਸਾਲਾਂ ਦੇ ਸਮੇਂ ਦੇ ਵਿੱਚ ਉਹ ਜਿਹੜਾ ਪ੍ਰੋਜੈਕਟ ਆ, ਉਹ 30,000 ਦੇ ਨੇੜੇ ਕੰਮਕਾਰ ਆ ਜਿਹੜੇ ਉਹ ਲਿਆਊਗਾ, ਕੈਲਗਰੀ ਦੇ ਵਿੱਚ ਜੌਬਸ ਨੂੰ ਲੈ ਕੇ ਆਊਗਾ। ਤੇ ਉਹ ਇੱਕ ਕਾਫੀ ਵੱਡੀ ਚੀਜ਼ ਆ ਸਾਡੇ ਸ਼ਹਿਰ ਵਾਸਤੇ ਵੀ ਇੱਕ। ਜਿਵੇਂ ਸਾਨੂੰ ਪਹਿਲਾਂ ਵੀ ਪਤਾ ਵੀ ਇੱਥੇ ਹੋਰ ਕੰਪਨੀਆਂ ਜਿਹੜੀਆਂ ਆ ਰਹੀਆਂ ਨੇ ਤੇ ਜਾਂ ਜਿਵੇਂ ਟੈਕ ਵਾਲੀਆਂ ਕੰਪਨੀਆਂ ਵੀ ਆ ਰਹੀਆਂ ਨੇ, ਜਹਾਜ਼ ਬਣਾਉਣ ਵਾਲੀ ਕੰਪਨੀ ਹੈਗੀ ਆ ਜਿਹੜੀ, ਉਹ ਵੀ ਇੱਥੇ ਆ ਰਹੀ ਆ। ਤੇ ਇਹ ਸਾਰਾ ਕੁਝ ਆ ਜਿਹੜਾ ਉਹ ਕੈਲਗਰੀ ਵਾਸਤੇ ਬਹੁਤ ਵਧੀਆ। ਹਾਂ, ਜਿਵੇਂ ਅਸੀਂ ਮੰਨਦੇ ਆ ਇਹ ਜਿਹੜੇ ਟੈਰਿਫ ਹੈਗੇ ਨੇ, ਜਿੰਨਾ ਚਿਰ ਇਹਨਾਂ ਦਾ ਕੋਈ ਨਿਬੇੜਾ ਨਹੀਂ ਹੁੰਦਾ, ਸਾਡੀ ਇਕਨੋਮੀ ਦੇ ਉੱਪਰ ਆ ਜਿਹੜਾ ਕਾਫੀ ਜ਼ਿਆਦਾ ਮਾੜਾ ਅਸਰ ਜਿਹੜਾ ਪੈ ਰਿਹਾ, ਉਹਦਾ ਹਲੇ ਕੋਈ ਇਲਾਜ ਨਹੀਂ ਹੈ। ਤੇ ਅਸੀਂ ਉਹ ਦੇਖ ਵੀ ਰਹੇ ਹਾਂ ਕਿ ਉਹ ਹਰ ਇੱਕ ਪਾਸੇ ਤੋਂ ਜਿਹੜੀ ਸਾਡੀ ਇਕਨੋਮੀ ਦੇ ਵਿੱਚ ਜਿੱਥੇ ਵੀ ਖੜੋਤ ਆ ਰਹੀ ਆ, ਉੱਥੋਂ ਉਹ ਸਾਨੂੰ ਦਿਖਾਈ ਵੀ ਦੇ ਰਿਹਾ ਇਹ ਸਾਰਾ ਕੁਝ। ਪਰ ਇਹ ਪ੍ਰੋਜੈਕਟ ਆ ਜਿਹੜਾ ਕਾਫੀ ਵੱਡਾ ਜਿਹੜਾ ਆ ਰਿਹਾ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜਿਹੜੀ ਰੈਂਟਲ ਮਾਰਕੀਟ ਆ ਕੈਲਗਰੀ ਦੀ। ਜਿਵੇਂ ਸਾਨੂੰ ਪਹਿਲਾਂ ਪਤਾ ਹੀ ਸੀ ਵੀ ਕਾਫੀ ਜ਼ਿਆਦਾ ਸਲੋ ਹੋ ਗਿਆ ਸੀ, ਹੋ ਗਿਆ ਅੱਗੇ ਨਾਲੋਂ ਲੋਕਾਂ ਦਾ ਆਉਣਾ ਇੱਥੇ। ਤੇ ਦੂਜੀ ਜਿਹੜੀ ਚੀਜ਼ ਹੈਗੀ ਆ ਕਿ ਅਵੇਲੇਬਿਲਟੀ ਬਹੁਤ ਜ਼ਿਆਦਾ ਹੋ ਗਈ। ਇੱਕ ਤਾਂ ਹੁਣ ਜਿਵੇਂ ਨਵੇਂ ਘਰ ਬਣ ਰਹੇ ਨੇ ਤੇ ਉਹਨਾਂ ਦੀਆਂ ਬੇਸਮੈਂਟਾਂ ਬਣ ਰਹੀਆਂ ਨੇ, ਪਰ ਕੌਂਡੋ ਮਾਰਕੀਟ ਆ ਜਿਹੜੀ, ਉਹ ਵੀ ਬਹੁਤ ਜ਼ਿਆਦਾ ਬਣ ਚੁੱਕੇ ਨੇ ਕੌਂਡੋਜ਼, ਜਿਹਦੇ ਕਰਕੇ ਜਿਹੜੀ ਰੈਂਟਲ ਮਾਰਕੀਟ ਆ ਉਹ ਹੁਣ ਕਾਫੀ ਜ਼ਿਆਦਾ ਵੀਕ ਹੁੰਦੀ ਜਾ ਰਹੀ ਆ। ਤੇ ਜਿਹੜਾ ਪ੍ਰਾਈਸ ਦੇ ਵਿੱਚ ਕਾਫੀ ਜ਼ਿਆਦਾ ਡ੍ਰੌਪ ਆ ਗਿਆ ਅੱਗੇ ਨਾਲੋਂ।
ਜਿਹੜੀ ਇੱਕ ਕੰਪਨੀ ਹੈਗੀ ਆ ਜੰਪਰ ਰੈਂਟਲਸ, ਉਹਨਾਂ ਨੇ ਇੱਕ ਸਰਵੇ ਕੀਤਾ, ਉਹਦੇ ਮੁਤਾਬਕ ਦੋ ਬੈੱਡਰੂਮ ਦੀ ਅਪਾਰਟਮੈਂਟ ਦਾ ਜਿਹੜਾ ਰੈਂਟ ਆ ਕੈਲਗਰੀ ਦੇ ਵਿੱਚ ਐਵਰੇਜ ਤਕਰੀਬਨ ਉਹ 2000 ਡਾਲਰ ਦੇ ਨੇੜੇ ਆ ਤੇ ਜਿਹੜਾ ਇੱਕ ਬੈੱਡਰੂਮ ਦੀ ਦਾ ਉਹ ਹੈਗਾ 1670 ਕੁ ਦੇ ਨੇੜੇ। ਤੇ ਇਹ ਬਾਕੀ ਹੁਣ ਸ਼ਹਿਰਾਂ ਦੇ ਮੁਕਾਬਲੇ ਕਾਫੀ ਘੱਟ ਆ, ਐਡਮਿੰਟਨ ਨਾਲੋਂ ਜ਼ਿਆਦਾ ਨੋ ਡਾਊਟ, ਪਰ ਸਾਰਿਆਂ ਨਾਲੋਂ ਜਿਹੜਾ ਮਹਿੰਗਾ ਸ਼ਹਿਰ ਆ ਕੈਨੇਡਾ ਦੇ ਵਿੱਚ ਰੈਂਟ ਵਾਸਤੇ, ਉਹ ਵੈਨਕੂਵਰ ਦਾ ਨੰਬਰ ਆਉਂਦਾ। ਉਹ ਤਾਂ ਉਹਨਾਂ ਦੀ ਪ੍ਰਾਈਸਾਂ ਤਾਂ ਹਰ ਇੱਕ ਥਾਂ ਤੇ, ਮੇਰਾ ਖਿਆਲ ਸ਼ਾਇਦ ਅਪਾਰਟਮੈਂਟ ਦੋ ਬੈੱਡਰੂਮ ਦੀ ਦਾ ਤਾਂ 3500 ਡਾਲਰ ਦੇ ਨੇੜੇ ਤੇੜੇ ਉਹਨਾਂ ਦਾ ਰੈਂਟ ਹੈਗਾ। ਤੇ ਇਹ ਜਿਹੜਾ ਰੈਂਟ ਹੈ ਇਸੇ ਕਰਕੇ ਡਾਊਨ ਆ ਰਿਹਾ ਕਿਉਂਕਿ ਹੁਣ ਇਮੀਗ੍ਰੇਸ਼ਨ ਵੀ ਹੈ ਨਹੀਂ ਤੇ ਬਾਕੀ ਵੀ ਚੀਜ਼ਾਂ ਹੈ ਨਹੀਂ। ਉਸ ਤੋਂ ਅਗਲੀ ਗੱਲ ਕਰਦੇ ਹਾਂ, ਜਿਹੜੇ ਦੇਖ ਰਹੇ ਨੇ ਘਰ ਨਵੇਂ ਬਣਾਉਣ ਵਾਸਤੇ, ਨਵੇਂ ਘਰਾਂ ਦੀਆਂ ਪ੍ਰਾਈਸਾਂ ਤੁਸੀਂ ਦੇਖੋਗੇ ਕਿ ਅੱਜ ਦੀ ਹੁਣ ਪਿਛਲੇ 2 ਕੁ ਦਿਨਾਂ ਤੋਂ ਅਸੀਂ ਚੈੱਕ ਕਰ ਰਹੇ ਸੀ ਮਾਰਕੀਟ ਨੂੰ, ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਕਈ ਬਿਲਡਰਾਂ ਨੇ ਤਾਂ 35-35 ਹਜ਼ਾਰ ਡਾਲਰ ਵੀ ਘਟਾ ਦਿੱਤੀਆਂ ਨੇ। ਅਗਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਨਵਾਂ ਘਰ ਬੁੱਕ ਕਰਾਉਣਾ ਚਾਹੁੰਦੇ ਹਾਂ ਤੇ ਤਕਰੀਬਨ 1900 ਸਕੁਏਅਰ ਫੁੱਟ ਦੇ ਨੇੜੇ ਅੱਜ ਕੱਲ੍ਹ ਸਟਾਰਟਿੰਗ ਪ੍ਰਾਈਸ 665 ਦੇ ਉੱਪਰ, ਉਹ ਵੀ ਫਰੰਟ ਅਟੈਚ ਗਰਾਜ ਘਰ ਮਿਲ ਰਿਹਾ ਵਾ। ਤੇ ਅਗਰ ਤੁਸੀਂ ਵੀ ਸੋਚ ਰਹੇ ਹੋਵੋ ਕਿ ਅਸੀਂ ਬੁੱਕ ਕਰਾ ਦਈਏ ਤੇ 7-8 ਮਹੀਨਿਆਂ ਤੱਕ ਸਾਨੂੰ ਮਿਲ ਜਾਵੇ, ਪਰ ਕੀਪ ਇਨ ਮਾਈਂਡ ਵੀ ਉਹ ਜਿਹੜੀਆਂ ਸਾਰਿਆਂ ਨਾਲੋਂ ਸਸਤੀਆਂ ਲਾਟਾਂ ਹੁੰਦੀਆਂ ਉਹਨਾਂ ਦੀਆਂ, ਜ਼ੀਰੋ ਲੋਟ ਲਾਈਨ ਵਾਲੇ ਉਹਨਾਂ ਤੇ ਬਣਾਉਂਦੇ ਨੇ ਉਹ। ਪਰ ਡਬਲ ਗਰਾਜ 1800, 1900 ਸਕੁਏਅਰ ਫੁੱਟ ਦੇ ਨੇੜੇ 665 ਦੀ ਪ੍ਰਾਈਸ ਆ ਜਿਹੜੀ ਉਹ ਬਹੁਤ ਵਧੀਆ ਵਾ। ਤੇ ਰਹੀ ਗੱਲ, ਜਿਵੇਂ ਹੁਣ ਸਾਨੂੰ ਬੜੇ ਫੋਨ ਆਉਂਦੇ ਨੇ ਕਿ ਜੀ ਅਸੀਂ ਕੌਂਡੋ ਵੇਚਣਾ ਚਾਹੁੰਦੇ ਆ। ਕਈਆਂ ਬੰਦਿਆਂ ਨੇ ਇਨਵੈਸਟਮੈਂਟ ਦੇ ਤੌਰ ਤੇ ਕੌਂਡੋ ਲਏ ਹੋਏ ਸੀ। ਕੌਂਡੋ ਦੀ ਮਾਰਕੀਟ ਆ ਜਿਹੜੀ ਉਹ ਬਹੁਤ ਜ਼ਿਆਦਾ ਸਲੋ ਹੋ ਚੁੱਕੀ ਆ ਬਾਕੀ ਦੇ ਸ਼ਹਿਰਾਂ ਦੇ ਮੁਕਾਬਲੇ ਵੀ। ਉੱਥੇ ਹੁਣ ਇੰਨੀ ਐਕਟੀਵਿਟੀ ਨਹੀਂ ਰਹੀ, ਕਿਉਂਕਿ ਨਵੀਆਂ ਜਿਹੜੀਆਂ ਬਿਲਡਿੰਗਸ ਬਣ ਰਹੀਆਂ ਨੇ ਕੌਂਡੋ ਦੀਆਂ, ਉਹ ਹੁਣ ਮਾਰਕੀਟ ਦੇ ਵਿੱਚ ਆ ਰਹੇ ਨੇ ਕੌਂਡੋ ਤੇ ਉਹਨਾਂ ਨੇ ਆ ਕੇ ਮਾਰਕੀਟ ਨੂੰ ਕਾਫੀ ਜ਼ਿਆਦਾ ਤੱਕ ਫਲੱਡ ਕਰ ਦਿੱਤਾ। ਹੁਣ ਉਹ ਇੰਨਾ ਸੌਖਾ ਨਹੀਂ ਹੈ ਕੋਈ ਵੀ ਕੌਂਡੋ ਵੇਚਣਾ। ਪਰ ਜਿਉਂ-ਜਿਉਂ ਦੇਖਦੇ ਹਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ, ਹਲੇ ਜੇਕਰ ਟੈਰਿਫਸ ਦਾ ਵੀ ਨਿਬੜ ਜਾਂਦਾ ਤਾਂ ਬਾਕੀ ਚੀਜ਼ਾਂ ਨਿਬੜ ਜਾਂਦੀਆਂ ਤੇ ਫਿਰ ਇਹ ਕਿੱਦਾਂ ਮਾਰਕੀਟ ਕਰਦੀ ਆ। ਆਮ ਜਿਹੜੇ ਸਰਵੇ ਆ ਰਹੇ ਨੇ ਸਾਰੇ, ਉਹਨਾਂ ਦੇ ਮੁਤਾਬਕ ਤਾਂ ਸਿਰਫ ਇਹੀ ਆ ਰਿਹਾ ਕਿ ਜਿਹੜੀ ਐਵਰੇਜ ਪ੍ਰਾਈਸ ਆ ਘਰਾਂ ਦੀ, ਜੇ ਬਹੁਤੀ ਵਧੂਗੀ ਨਹੀਂ ਤਾਂ ਪਰ ਬਾਹਲੀਆਂ ਥੱਲੇ ਵੀ ਨਹੀਂ ਜਾਂਦੀਆਂ। ਇੱਕ ਚੀਜ਼ ਮੈਂ ਹੋਰ ਮੈਂਸ਼ਨ ਕਰਨੀ ਚਾਹੂੰਗਾ, ਉਹ ਹੈਗੀ ਆ ਕਿ ਜਿਹੜੇ ਆਉਣ ਵਾਲੀ ਅਨਾਉਂਸਮੈਂਟ ਆਉਣੀ ਆ ਜਿਹੜੀ ਬੈਂਕ ਆਫ ਕੈਨੇਡਾ ਦੀ, ਉਹਦੇ 'ਚ ਵੀ ਸਾਨੂੰ ਲੱਗਦਾ ਵੀ ਸ਼ਾਇਦ ਜਿਹੜੀ ਪ੍ਰਾਈਸ ਹੈਗੀ ਆਪਣੇ ਜਿਹੜਾ ਇੰਟਰਸਟ ਰੇਟ ਆ, ਹੁਣ ਉਹਨੂੰ ਫਰਦਰ ਡਰੋਪ ਨਾ ਕਰਨ। ਉਹ ਹੋ ਸਕਦਾ ਇਹਨੂੰ ਹਲੇ ਹੋਲਡ ਕਰੀ ਰੱਖਣ ਤੇ ਗਾਹਾਂ, ਕਿਉਂਕਿ ਦੇਖ ਕੇ ਇਕਨੋਮੀ ਨੂੰ, ਇਕਨੋਮੀ ਸਟਰੋਂਗ ਚੱਲ ਰਹੀ ਆ, ਪਰ ਟੈਰਿਫਸ ਦੇ ਥ੍ਰੈਟ ਦਾ ਇੰਨਾ ਨਾ ਪਤਾ ਹੋਣ ਕਰਕੇ ਉਮੀਦ ਆ ਵੀ ਉਹ ਇਹਨੂੰ ਹੋਲਡ ਕਰਕੇ ਰੱਖਣਗੇ ਤੇ ਉਹ ਇਹਨੂੰ ਵਧਾਉਂਦੇ ਨਹੀਂ ਹੈ। ਤੇ ਬਾਕੀ ਹੁਣ ਜਿਵੇਂ ਮਾਰਕੀਟ ਦੇ ਆਪਾਂ ਨੰਬਰਸ ਦੀ ਗੱਲ ਕਰਦੇ ਆ, ਮਾਰਕੀਟ ਹਲੇ ਵੀ ਐਕਟਿਵ ਜ਼ਰੂਰ ਹੈਗੀ ਆ, ਪਰ ਇਨਵੈਂਟੋਰੀ ਸਾਨੂੰ ਵੀ ਪਤਾ ਵਾ ਵੀ ਜਿਹੜੇ ਸਰਦੀਆਂ ਦੇ ਮਹੀਨੇ ਹੁੰਦੇ ਆ, ਉਹਨਾਂ ਦੇ ਵਿੱਚ ਇਨਵੈਂਟੋਰੀ ਇੰਨੀ ਮਾਰਕੀਟ ਦੇ ਵਿੱਚ ਨਹੀਂ ਆਉਂਦੀ, ਪਰ ਇੱਥੋਂ ਕੁ ਆ ਕੇ ਤੇ ਮਾਰਚ ਦੇ ਮਹੀਨੇ ਬਹੁਤ ਜ਼ਿਆਦਾ ਘਰ ਮਾਰਕੀਟ ਦੇ ਵਿੱਚ ਆਉਣ ਲੱਗ ਜਾਂਦੇ ਆ। ਤੇ ਉਹਦੇ ਵਿੱਚ ਹੁਣ ਨਵੀਂ ਲਿਸਟਿੰਗਸ ਆਈਆਂ 738 ਤੇ 94 ਪ੍ਰਾਪਰਟੀਆਂ ਸੀਗੀਆਂ ਬੈਕ ਔਨ the market. 363 ਪ੍ਰਾਪਰਟੀਆਂ ਆ, ਉਹਨਾਂ ਦੀ ਪ੍ਰਾਈਸ ਡਿਕਰੀਜ਼ ਹੋਈ, ਕਾਫੀ ਜ਼ਿਆਦਾ ਫਰਕ ਅੱਗੇ ਨਾਲੋਂ, 363 ਦੀ ਹੋਈ ਇੱਕ ਵੀਕ ਦੇ ਵਿੱਚ ਵਿੱਚ।
14 ਪ੍ਰਾਪਰਟੀਆਂ ਦੀ ਪ੍ਰਾਈਸ ਇਨਕਰੀਜ਼ ਹੋਈ, 397 ਪ੍ਰਾਪਰਟੀਆਂ ਪੈਂਡਿੰਗ ਹੋਈਆਂ, 508 ਪ੍ਰਾਪਰਟੀਆਂ ਸੋਲਡ ਹੋਈਆਂ ਤੇ 90 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, 4 ਪ੍ਰਾਪਰਟੀਆਂ ਵਿਡਰਾਨ ਹੋਈਆਂ, 115 ਪ੍ਰਾਪਰਟੀ ਸੀਗੀਆਂ ਜਿਹੜੀਆਂ ਟਰਮੀਨੇਟ ਹੋ ਗਈਆਂ। ਤੇ ਅਗਰ ਤੁਹਾਨੂੰ ਰੀਅਲ ਅਸਟੇਟ ਬਾਰੇ ਕੋਈ ਵੀ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਜਰੂਰ ਸਾਨੂੰ ਕਾਲ ਕਰਿਓ। ਮੇਰਾ ਫੋਨ ਨੰਬਰ ਹੈਗਾ 403 699 2345। ਧੰਨਵਾਦ ਜੀ।